ਖਡੂਰ ਸਾਹਿਬ ਦੇ ਨੇੜੇ Nagoke Morh, ਵੈਦ ਕਰਮਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਿਓ, ਅੱਜ ਆਪਾਂ ਇੱਕ ਮਰਦਾਨਾ ਤਾਕਤ ਦਾ ਤੋਹਫਾ ਤਿਆਰ ਕਰਨ ਲੱਗੇ ਹਾਂ, ਜੋ ਬਹੁਤ ਹੀ ਜ਼ਬਰਦਸਤ, ਜਿਹਦੀਆਂ ਸੱਤ ਖੁਰਾਕਾਂ ਖਾਣ ਦੇ ਨਾਲ ਹੀ ਮਰਦਾਨਾ ਤਾਕਤ ਬਹੁਤ ਜ਼ਿਆਦਾ ਆ ਜੂਗੀ। ਤੇ ਇਸ ਨੁਸਖੇ ਦੇ ਵਿੱਚ ਲੈਣਾ ਕੀ ਆ? ਇਹਦੇ ਵਿੱਚ ਆਪਾਂ ਲੈਣਾ ਵਾ, ਇਹ ਆ ਬਲੌਰੀ ਸੈਂਖੀਆ। ਬਲੌਰੀ ਸੈਂਖੀਆ ਪੱਚੀ ਗ੍ਰਾਮ ਆਪਾਂ ਲਿਆ ਵਾ। ਸ਼ੁੱਧ ਕੀਤਾ ਆ ਪਾਰਾ ਪੱਚੀ ਗ੍ਰਾਮ ਤੇ ਇਹ ਠੀਕਰੀ ਨਿਸ਼ਾਦਰ ਪੱਚੀ ਗ੍ਰਾਮ ਤੇ ਵਰਕੀਆ ਹੜਤਾਲ ਪੱਚੀ ਗ੍ਰਾਮ। ਹੁਣ ਇਹਨੂੰ ਕੁੱਟ ਕੇ, ਹਾਂਜੀ, ਇਹ ਸਾਰੀਆਂ ਚੀਜ਼ਾਂ ਦੀ ਹੁਣ ਰਗੜਾਈ ਹੋਊਗੀ। ਰਗੜਾਈ ਹੋਣ ਤੋਂ ਬਾਅਦ ਇਹਦੀ ਫਿਰ ਟਿੱਕੀ ਤਿਆਰ ਕਰਕੇ ਤੇ ਅੱਗ ਦਿੱਤੀ ਜਾਊਗੀ। ਇਹਦਾ ਕਾਫੀ ਲੰਮਾ ਪ੍ਰੋਸੀਜਰ ਆ, ਬਹੁਤ ਵਾਰ ਇਹਨੂੰ ਅੱਗ ਦੇਣੀ ਪਊਗੀ, ਫਿਰ ਸੋਨੇ ਦੇ ਵਰਕ ਕਈ ਕੁਝ ਇਹਦੇ ਵਿੱਚ ਪਊਗਾ ਤੇ ਫਿਰ ਇਹ ਦਵਾਈ ਤਿਆਰ ਹੋਊਗੀ। ਤੇ ਸੱਤ ਖੁਰਾਕਾਂ ਮਰਦਾਨਾ ਤਾਕਤ ਵਾਲੇ ਨੂੰ ਜਿਹਨੂੰ ਆਪਾਂ ਖਵਾ ਦਾਂਗੇ, ਉਹਨੂੰ ਕਦੇ ਜ਼ਿੰਦਗੀ ਦੇ ਵਿੱਚ ਦਵਾਈ ਖਾਣ ਦੀ ਦੁਬਾਰਾ ਜ਼ਰੂਰਤ ਨਹੀਂ ਪਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜੀ ਚਾਰ ਚੀਜ਼ਾਂ, ਠੀਕਰੀ ਨਿਸ਼ਾਦਰ, ਪਾਰਾ ਤੇ ਵਰਕੀਆ ਹੜਤਾਲ, ਤੇ ਇਹਨਾਂ ਚੀਜ਼ਾਂ ਦੀ ਆਪਾਂ ਜਿਹੜੀ ਪਹਿਲਾਂ ਵੀ ਤੁਸੀਂ ਵੀਡੀਓ ਵੇਖ ਚੁੱਕੇ ਜੋ, ਉਹਦੀ ਰਗੜਾਈ ਹੋ ਚੁੱਕੀ ਆ। ਹੁਣ ਆਪਾਂ ਇਹ ਚਾਰੇ ਚੀਜ਼ਾਂ ਆਹ ਵੇਖੋ, ਐ ਟੈਲਕਨ ਪਾਊਡਰ ਕਰਕੇ ਤੇ ਇਹਦੇ ਵਿੱਚ ਹੁਣ ਪਾ ਲਿਆ ਵਾ। ਹੁਣ ਇਹਨੂੰ ਆਪਾਂ ਬੰਦ ਕਰਾਂਗੇ। ਆ ਵੇਖੋ, ਇਸ ਤਰ੍ਹਾਂ ਇਹਦੀ ਐ ਚੰਗੀ ਤਰ੍ਹਾਂ ਜਿਹੜੀ ਚਾਰ ਚੁਫੇਰਿਓਂ ਹਵਾ ਬੰਦ ਕਰਨੀ ਪੈਂਦੀ ਆ ਕਿ ਕਿਸੇ ਪਾਸਿਓਂ ਜਿਹੜਾ ਇਹ ਚੀਜ਼ਾਂ ਵਾ ਉੱਡ ਨਾ ਸਕਣ। ਤੇ ਫਿਰ ਇਹਨੂੰ ਆਪਾਂ ਸੁਕਾਉਣ ਤੋਂ ਬਾਅਦ ਅੱਗ ਦੇਵਾਂਗੇ। ਤੇ ਇਹ ਮਰਦਾਨਾ ਤਾਕਤ ਦਾ ਨੁਸਖਾ ਆਪਾਂ ਤਿਆਰ ਕਰ ਰਹੇ ਹਾਂ, ਬਹੁਤ ਹੀ ਜ਼ਬਰਦਸਤ ਆ। ਤੇ ਵੀਡੀਓ ਅੱਗੇ ਆਪਾਂ ਤੁਹਾਨੂੰ ਵਾਰ-ਵਾਰ ਜਿਹੜੀਆਂ ਇਹਦੀਆਂ ਐਂਡ ਤੱਕ ਵੀਡੀਓ ਵਿਖਾਵਾਂਗੇ ਜਦੋਂ ਇਹ ਦਵਾਈ ਤਿਆਰ ਹੋ ਗਈ। ਤੇ ਜਿਨ੍ਹਾਂ ਨੂੰ ਚਾਹੀਦੀ ਹੋਊਗੀ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਕਿਉਂਕਿ ਬਹੁਤ ਹੀ ਜ਼ਬਰਦਸਤ ਦਵਾਈ ਜਿਹੜੀ ਆ ਤਿਆਰ ਹੋਊਗੀ। ਸੋ ਜਦੋਂ ਤਿਆਰ ਹੋ ਗਈ, ਸਮੇਂ-ਸਮੇਂ ਅਨੁਸਾਰ ਆਪਾਂ ਵੀਡੀਓ ਪਾਉਂਦੇ ਜਾਵਾਂਗੇ ਤੇ ਜਿਨ੍ਹਾਂ ਨੂੰ ਜ਼ਰੂਰਤ ਹੋਈ ਉਹ ਸਾਡੇ ਨਾਲ ਸੰਪਰਕ ਕਰਕੇ ਦਵਾਈ ਲੈ ਸਕਦੇ ਆ। ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਬੰਦ ਕਰ ਦਾਂਗੇ।
ਕਿ ਇਹਦੀ ਕਿਸੇ ਪਾਸੋਂ ਹਵਾ ਨਾ ਨਿਕਲ ਸਕੇ। ਤੇ ਇਹਨੂੰ ਆਪਾਂ ਤਿੰਨ ਘੰਟੇ ਲਗਾਤਾਰ ਰੇਤ ਜੰਤਰ ਦੇ ਉੱਤੇ ਪਕਾਵਾਂਗੇ ਤੇ ਰੇਤ ਜੰਤਰ ਤੇ ਪਕਾਉਣ ਤੋਂ ਬਾਅਦ ਫਿਰ ਇਹਨੂੰ ਆਪਾਂ ਖੋਲਾਂਗੇ। ਫਿਰ ਅੱਗੇ ਅੱਗੇ ਇਸੇ ਤਰ੍ਹਾਂ ਹੀ ਇਹਦੀਆਂ ਬਾਰਾਂ ਅੱਗਾਂ ਜਿਹੜੀਆਂ ਵਾ ਚੱਲਣਗੀਆਂ, ਉਸ ਤੋਂ ਅੱਗੇ ਹੋਰ ਵੀ ਪ੍ਰੋਸੀਜਰ ਆ। ਸੋ ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ ਕਿ ਦਵਾਈਆਂ ਕਿਸ ਤਰ੍ਹਾਂ ਬਣਦੀਆਂ ਵਾ, ਕਿੰਨਾ ਔਖਾ ਜਿਹੜਾ ਆਯੁਰਵੈਦਿਕ ਦਾ ਕੰਮ ਆ। ਹਾਂਜੀ, ਵਰਕੀਆ ਹੜਤਾਲ, ਠੀਕਰੀ ਨਿਸ਼ਾਦਰ, ਪਾਰਾ ਤੇ ਸੈਂਖੀਆ ਬਲੌਰੀ, ਇਹਨੂੰ ਆਪਾਂ ਰੇਤ ਜੰਤਰ ਤੇ ਤਿੰਨ ਘੰਟੇ ਦੀ ਅੱਗ ਦੇ ਰਹੇ ਹਾਂ। ਠੰਡਾ ਹੋਣ ਤੇ ਕੱਢਾਂਗੇ, ਖੋਲਾਂਗੇ। ਮਰਦਾਨਾ ਤਾਕਤ ਵਾਸਤੇ ਜੋ ਆਪਾਂ ਬਹੁਤ ਹੀ ਜ਼ਬਰਦਸਤ ਦਵਾਈ ਤਿਆਰ ਕਰ ਰਹੇ ਹਾਂ, ਉਹਨੂੰ ਆਪਾਂ ਰੇਤ ਜੰਤਰ ਇਹ ਕੜਾਹੀ ਦੇ ਵਿੱਚ ਰੇਤ ਪਾ ਕੇ ਤੇ ਇਹਨੂੰ ਸੰਪਟ ਚੰਗੀ ਤਰ੍ਹਾਂ ਬੰਦ ਕਰਕੇ ਤੇ ਹੁਣ ਇਹਨੂੰ ਆਪਾਂ ਅੱਗ ਦੇ ਰਹੇ ਹਾਂ। ਤਿੰਨਾਂ ਘੰਟਿਆਂ ਦੀ ਅੱਗ ਦੇਵਾਂਗੇ, ਫਿਰ ਇਹਨੂੰ ਖੋਲ੍ਹ ਕੇ ਵੇਖਾਂਗੇ। ਹਾਂਜੀ, ਜਿਹੜਾ ਰੇਤ ਜੰਤਰ ਤੇ ਆਪਾਂ ਦਵਾਈ ਨੂੰ ਅੱਗ ਦਿੱਤੀ ਸੀ ਤਿੰਨ ਘੰਟਿਆਂ ਦੀ, ਹੁਣ ਇਹ ਠੰਡਾ ਹੋ ਗਿਆ, ਰੇਤ ਤੋਂ ਕੱਢਿਆ ਵਾ, ਹੁਣ ਇਹਨੂੰ ਆਪਾਂ ਖੋਲ੍ਹ ਰਹੇ ਹਾਂ।
ਹੂੰ।
ਇਹ ਦਵਾਈ ਇਸ ਤਰ੍ਹਾਂ ਦੀ ਤਿਆਰ ਹੋਈ ਆ। ਹੁਣ ਦੁਬਾਰਾ ਫੇਰ ਇਹਦੀ ਰਗੜਾਈ ਹੋਊਗੀ, ਦੁਬਾਰਾ ਫੇਰ ਇਸੇ ਪ੍ਰੋਸੀਜਰ ਦੇ ਨਾਲ ਇਹਨੂੰ ਅੱਗ ਦਿੱਤੀ ਜਾਊਗੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮਰਦਾਨਾ ਤਾਕਤ ਵਾਸਤੇ ਆਪਾਂ ਦਵਾਈ ਤਿਆਰ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।